ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮੇਰਾ ਅੱਜ ਦੇ ਬਲੌਗ ਦੇ ਵਿੱਚ। ਤੁਸੀਂ ਮੇਰੀ ਵੀਡੀਓ ਨੂੰ ਸਾਰੇ ਜਾਣੇ ਬਹੁਤ ਜ਼ਿਆਦਾ ਪਿਆਰ ਦੇ ਰਹੇ, ਮੈਂ ਸਾਰਿਆਂ ਤੋਂ ਦਿਲੋਂ ਧੰਨਵਾਦ ਕਰਦੀ ਹਾਂ। ਆਪਾਂ ਗਏ ਹੋਏ ਸੀ ਆਂਟੀ ਉਹਨਾਂ ਦੇ ਪਿੰਡ ਦੇ ਵਿੱਚ ਪਾਠ ਸੀ, ਆਂਟੀ ਉਹਨਾਂ ਨੇ ਕਰਵਾਇਆ ਸੀ ਪਾਠ ਸੁਖਮਨੀ ਸਾਹਿਬ ਦਾ, ਤੇ ਮੈਂ ਤੇ ਬਾਜ ਹਲੇ ਉੱਥੋਂ ਹੀ ਆਏ ਆ। ਤੇ ਮਨਦੀਪ ਪਾ ਰਹੇ ਨੇ ਮੱਝਾਂ ਨੂੰ ਕੱਖ। ਚਲੋ ਦੇਖਦੇ ਆਂ ਜਾ ਕੇ ਮਨਦੀਪ ਕੀ ਕਰ ਰਹੇ ਨੇ। ਟਾਈਮ ਹੋ ਗਿਆ ਜੀ ਸਾਢੇ ਗਿਆਰਾਂ, ਬਾਰਾਂ ਬਾਰਾਂ ਵੱਜ ਗਏ ਨੇ ਤੇ ਆਪਾਂ ਆਏ ਨੇ ਹੁਣੇ ਆਂਟੀ ਉਹਨਾਂ ਦੇ ਘਰੋਂ। ਤੇ ਮਨਦੀਪ ਲੱਗੇ, ਮਨਦੀਪ ਪਾ ਰਹੇ। ਮੱਝਾਂ ਨੂੰ ਪੈ ਗਈਆਂ ਜੀ ਕੱਖ ਇਹ ਵਿੱਚ। ਸਤਿ ਸ੍ਰੀ ਅਕਾਲ ਕਰ ਦਿਓ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ।
ਨਿਬੜ ਗਿਆ ਕੰਮ?
ਹਾਂ, ਹਲੇ ਕੱਖ ਲੈ ਕੇ ਆਉਣੇ ਆ। ਹੁਣ ਦਾ ਤਾਂ ਮੈਂ ਨਿਬੇੜਤਾ, ਝਾੜੂ ਝੂੜੂ ਵੱਜ ਗਿਆ, ਸਾਫ ਸਫਾਈ ਹੋ ਗਈ।
ਮੈਂ ਵੀ ਬਾਅਦ ਦੇ ਸਕੂਲ 'ਚ ਜਾਇਆ ਮਾ, ਪੇਰੈਂਟਸ ਮੀਟਿੰਗ ਆ ਉੱਥੇ।
ਹਾਂ, ਪੇਰੈਂਟਸ ਮੀਟਿੰਗ ਆ।
ਤੇ
ਹਾਂ, ਹੁਣ ਜਾਣਾ ਇੱਧਰ ਲੰਬੜਦਾਰ ਜੀ ਵੱਲ, ਜਿਹੜਾ ਸੁਖਮਨੀ ਸਾਹਿਬ ਦਾ ਪਾਠ ਆ।
ਉੱਥੇ ਤਾਂ ਬਸ ਹੁਣ ਜਾਇਆ ਹੀ ਹੁਣ ਨਹੀਂ। ਤੇ ਉਹ ਤੋਂ ਬਾਅਦ ਹੁਣ ਮੈਂ ਮਾੜਾ ਜਿਹਾ ਪਹਿਲਾਂ ਤਾਂ ਹੀ ਆਪਣਾ ਬਾਜ ਦੇ ਸਕੂਲ 'ਚ ਜਾਣਾ ਹੀ, ਫਿਰ ਉਹ ਤੋਂ ਬਾਅਦ ਸਕੂਲ ਤੋਂ ਬਾਅਦ ਜਾਣਾ, ਫਿਰ ਮੈਂ ਆਪਣਾ ਰੋਪੜ ਥੋੜਾ ਜਿਹਾ ਸਮਾਨ ਲੈ ਕੇ ਆਉਣਾ ਮੈਂ।
ਠੀਕ ਹੈ ਜੀ।
ਅਗਰ ਬਾਜ ਨੇ ਮੇਰੇ ਨਾਲ ਜਾਣਾ ਤਾਂ ਤਾਂ ਵੀ ਠੀਕ ਹੈ, ਜੇ ਖੇਤਾਂ ਖੂਤਾਂ ਨੂੰ ਜਾਣਾ ਹੋਇਆ।
ਬਸ ਠੀਕ ਹੈ, ਨਹੀਂ ਮੇਰੇ ਪਾਸ ਛੱਡ ਦੇਂਗੇ। ਮੈਂ ਵੀ ਹੁਣ ਕੱਖ ਲਿਆਵਾਂ ਵੱਢ ਕੇ, ਫਿਰ ਉੱਧਰ ਤੇ ਪੈਪ ਇਕੱਠਾ ਕਰ ਲਿਆਵਾਂ।
ਹੂੰ
ਫਿਰ ਦੇਖਦਾ ਜੇ ਟਾਈਮ ਹੋਇਆ ਬਰਸੀਨ ਨੂੰ ਪਾਣੀ ਲਾ ਲੈਂਗੇ।
ਠੀਕ ਹੈ। ਅੱਜ ਤਾਂ ਸਵੇਰੇ ਮੌਸਮ ਵੀ ਬਹੁਤ ਖਰਾਬ ਹੋ ਗਿਆ ਤਾ ਜੀ, ਤੇ ਹੁਣ ਤਾਂ ਫੇਰ ਵੀ ਚਲੋ ਸੋਹਣੀ ਧੁੱਪ ਨਿਕਲ ਗਈ ਹੈ, ਬਹੁਤ ਸੋਹਣਾ ਮੌਸਮ ਹੋ ਗਿਆ ਏ।
ਉਹ ਤਾਂ ਹੈਗਾ ਉਹ ਤਾਂ। ਹਾਂ,
ਤੇ ਅੱਜ ਐਵੇਂ ਲੱਗ ਰਿਹਾ ਤਾਂ ਵੀ ਜਿਵੇਂ ਸਵੇਰੇ ਮੀਂਹ ਆਊਗਾ, ਕਿਉਂਕਿ ਕਿਣੀਆਂ ਲੱਗ ਗਈਆਂ ਸੀ ਪੈਣ, ਹਨਾ, ਕਿਣੀਆਂ ਪੈਂਦੀਆਂ ਦੀਆਂ ਨਾ।
ਉਹ ਤਾਂ ਹੈਗਾ ਤਾਂ। ਹਾਂ,
ਮੈਨੂੰ ਤਾਂ ਐਵੇਂ ਤਾਂ ਮੈਂ ਕਿਹਾ ਵੀ ਮੈਨੂੰ ਲੱਗਦਾ ਵੀ ਅੱਜ ਤਾਂ ਮੌਸਮ ਹੋ ਰਿਹਾ ਖਰਾਬ, ਔਖਾ ਜਿਹਾ ਹੀ ਲੱਗਦਾ ਵਿਆਹ ਵਾਲਾ ਕੰਮ ਤਾਂ ਹੁਣ ਔਖਾ ਜਿਹਾ ਹੀ ਲੱਗਦਾ।
ਆ ਹੁਣੇ ਹਲੇ ਦਸ ਕੁ ਮਿੰਟ ਹੋਏ ਆ ਧੁੱਪ ਚੜੀ ਨੂੰ, ਪਹਿਲਾਂ ਤਾਂ ਠੰਡਾ ਹੀ ਤਾਂ ਮੌਸਮ।
ਹਾਂ, ਧੁੱਪ ਨਿਕਲ ਗਈ ਆ ਫਿਰ ਵੀ ਚਲੋ ਸੋਹਣੀ ਧੁੱਪ ਨਿਕਲ ਗਈ ਆ, ਤੇ ਨਹੀਂ ਤਾਂ ਐਵੇਂ ਲੱਗ ਰਿਹਾ ਸੀ ਵੀ ਚਲੋ ਲੱਗਦਾ ਵੀ ਮੀਂਹ ਦੇ ਪੂਰੇ ਚਾਂਸ ਲੱਗ ਰਹੇ ਸੀ।
ਹੂੰ
ਚਲੋ ਸੀ ਹੁਣ ਅਸੀਂ ਜਾਇਆ ਆਈਏ ਮਾੜਾ ਜਿਹਾ ਬਾਅਦ ਦੇ ਸਕੂਲ 'ਚ, ਉੱਥੇ ਹੈਗੀ ਪੇਰੈਂਟਸ ਮੀਟਿੰਗ, ਤੇ ਉਹ ਤੋਂ ਬਾਅਦ ਆਪਾਂ ਮਿਲਦੇ ਆਂ ਜੀ ਅੱਗੇ।
ਨਿਬੇੜ ਕੇ ਫਿਰ ਟਾਈਮ ਨਿਕਲਿਆ, ਜੇ ਟਾਈਮ ਹੋਇਆ ਖੇਤਾਂ ਨੂੰ ਵੀ ਆ ਜਾਇਓ ਅੱਜ।
ਹਾਂ, ਦੇਖਦੇ ਹਾਂ, ਪਹਿਲਾਂ ਮੈਂ ਸਕੂਲ 'ਚ ਜਾਈਏ, ਮਿਲਦੇ ਆਂ ਜੀ।
ਲਖਵਿੰਦਰ ਵਾਪਸ ਆ ਗਈ ਹੈ ਜੀ ਪੇਰੈਂਟਸ ਮੀਟਿੰਗ ਦੇ ਵਿੱਚੋਂ ਸਕੂਲ ਚੋਂ। ਆਜੋ ਮਿਲਦੇ ਆਂ।
ਆ ਗਏ ਜੀ
ਸਕੂਲ ਤੋਂ? ਹਾਂ, ਸਕੂਲ ਤੋਂ ਤਾਂ ਮੈਂ ਆ ਗਈ ਹਾਂ।
ਕੀ ਕਹਿੰਦੇ?
ਕੁਛ ਨਹੀਂ, ਬਸ ਉਹ ਤਾਂ ਐਵੇਂ ਹੀ ਵੀ ਬੱਚਿਆਂ ਦੇ ਵੀ ਪੇਪਰ ਸਟਾਰਟ ਐਵੇਂ ਹੋਣਾ, ਵੀ ਬਿਠਾਇਆ ਕਰੋ ਇਹਨਾਂ ਨੂੰ ਪੜ੍ਹਨ ਪੜ੍ਹਨ ਵਾਸਤੇ ਟਿਊਸ਼ਨ ਨੂੰ।
ਹੂੰ
ਬਸ ਐਵੇਂ ਦੋ ਚਾਰ ਗੱਲਾਂ ਮਾੜੀਆਂ ਮੋਟੀਆਂ ਸ਼ਰਾਰਤਾਂ ਕਰਦਾ, ਬਸ ਇਹੀ ਗੱਲਾਂ ਕਹਿਣੀਆਂ ਉਹਨੇ, ਉਹਨਾਂ ਨੇ ਕੀ ਕਹਿਣਾ,
ਇਹ ਤਾਂ ਹੈਗਾ, ਇਹ ਤਾਂ ਹੈਗਾ।
ਐਵੇਂ ਹੀ ਕਹਿੰਦਾ।
ਤੇ ਹੁਣ ਰੋਪੜ ਜਾਣਾ?
ਹੁਣ ਆਪਾਂ ਜਾਈਏ ਰੋਪੜ, ਸਕੂਲ ਦਾ ਨਿਬੜ ਗਿਆ ਆਪਣਾ ਕੰਮ, ਤੇ ਹੁਣ ਮੈਂ ਥੋੜਾ ਜਿਹਾ ਦੇਖਦੀ ਹਾਂ ਜੇ ਬਾਜ ਨੇ ਜਾਣ ਤਾਂ ਚੱਲੇ ਮੇਰੇ ਨਾਲ, ਮੈਂ ਰੋਪੜ ਜਾਵਾਂ ਮਾੜਾ ਕਾ ਦੋ ਚਾਰ ਚੀਜ਼ਾਂ ਵੀ ਲੈ ਕੇ ਆਉਣੀਆਂ ਜੀਆਂ।
ਮੈਂ ਜਾਨੂੰ ਖੇਤਾਂ ਦਾ ਨਿਬੇੜ ਲਵਾਂ, ਠੀਕ ਹੈ। ਤੇ ਬਾਕੀ ਫਿਰ ਦੇਖ ਲੈ ਬਾਜ ਨੂੰ ਪੁੱਛ ਕੇ ਕਿਆ ਕਹਿੰਦਾ। ਜੇ ਤਾਂ ਨਾਲ ਜਾਂਦਾ ਫਿਰ ਠੀਕ ਹੈ, ਨਹੀਂ ਫਿਰ ਮੈਂ ਲੈ ਜਾਂਦਾ ਉਹਨੂੰ ਖੇਤਾਂ ਨੂੰ।
ਮੈਂ ਪੁੱਛਦੀ ਹਾਂ। ਹੂੰ, ਹਾਂ, ਮੈਂ ਪੁੱਛਦੀ ਹਾਂ। ਮਨਦੀਪ ਅੱਜ ਹੈ ਨਹੀਂ, ਮਨਦੀਪ ਗਏ ਵੇ ਆ ਰੋਪੜ ਨੂੰ, ਤੇ ਮੈਂ ਰੋਪੜ ਜਾਇਆ ਤੀ, ਫਿਰ ਉਹ ਮੁੰਡੇ ਨਾਲ ਗਏ ਆ ਕਿਸੇ ਨਾਲ, ਕੋਈ ਮੁੰਡਾ ਨਾਲ ਦਾ ਲੈ ਗਿਆ ਤਾਂ। ਮੈਂ ਕਿਹਾ ਚਲੋ ਜਿੰਨੇ ਨੂੰ ਮਨਦੀਪ ਨੇ ਆਉਣਾ ਏ, ਉਹਦੇ ਆਉਂਦੇ ਨੂੰ ਮੈਂ ਕਿਹਾ ਜਿਹੜਾ ਥੋੜਾ ਬਹੁਤਾ ਕੰਮ ਹੈ ਮੱਝਾਂ ਦਾ ਮੈਂ ਨਿਬੇੜ ਲੈਂਦੀ ਹਾਂ। ਫਿਰ ਮੈਂ ਕੱਖ ਵੀ ਉਹ ਸੌਰੀ ਕੱਖ ਨਹੀਂ, ਮੈਸਾਂ ਚੋ ਮੈਸਾਂ ਚੋਣੀਆਂ, ਤੇ ਮਨਦੀਪ ਨੇ ਕੱਖ ਉਹ ਕਰਕੇ ਲੈ ਕੇ ਆਉਣੇ, ਵੱਢ ਕੇ ਲੈ ਕੇ ਆਉਣੇ। ਬਸ ਇਹ ਜੀ ਅੱਜ ਦਾ ਥੋੜਾ ਜਿਹਾ ਨਾ ਸਿਰ ਦੁਖਣ ਲੱਗ ਗਿਆ ਜੀ ਮੇਰਾ, ਪਤਾ ਨਹੀਂ ਕਾਹ ਤੋਂ ਸਿਰ ਦੁਖਦਾ ਅੱਜ। ਬਸ ਥੋੜ੍ਹੀ ਕੰਮ ਕਾਰ, ਮੈਂ ਕਿਹਾ ਚਲੋ ਮੈਂ ਆਪ ਚੱਕ ਲਵਾਂ। ਆਹ ਤਾਂ ਨੇੜੇ ਹੀ ਪਿਆ, ਫਿਰ ਨੇੜੇ ਤੇ ਚੱਕ ਲੈਣਾ ਗੋਹਾ। ਤੇ ਬਾਜ ਆਵਾਜ਼ਾਂ ਮਾਰਦਾ ਅੰਦਰ, ਪਤਾ ਨਹੀਂ ਕਾਹਤੋਂ ਮਾਰਦਾ ਹੁਣ। ਆ ਗਈ, ਆ ਗਈ, ਰੀਸਾਂ ਲਾਉਂਦਾ ਮੇਰੀਆਂ। ਆ ਗਈ, ਆ ਗਈ ਕਹਿੰਦਾ। ਚੱਲ ਬਾਕੀ ਆਪਾਂ ਚੱਲਦੇ ਹਾਂ ਅੱਗੇ ਹੁਣ, ਮਨਦੀਪ ਨੂੰ ਆ ਜਾਣ ਤੇ ਫਿਰ ਆਪਾਂ ਚੱਲਦੇ ਹਾਂ।
ਲੋ ਜੀ, ਸ਼ਾਮ ਦੇ ਹੋ ਗਏ ਸਵਾ ਚਾਰ। ਲਖਵਿੰਦਰ ਕੌਰ ਜੀ ਲੱਗੇ ਵੇ ਮੱਝਾਂ ਚੋਣ। ਲਖਵਿੰਦਰ, ਕਿੰਨਵੀਂ ਮੈਸ ਹੈ ਇਹ?
ਪਹਿਲੀ
ਹਲੇ ਪਹਿਲੀ ਹੋ ਹੈ। ਮੈਂ ਤਾਂ
ਮੰਮੀ ਦਾ ਫੋਨ ਆ ਗਿਆ ਤਾਂ ਮੈਂ ਗੱਲ ਲੱਗ ਗਈ ਕਰਨ, ਫਿਰ ਉਹਦੇ ਕਰਕੇ ਲੇਟ ਹੋ ਗਈ।
ਅੱਛਾ ਅੱਛਾ
ਹੂੰ, ਮੰਮੀ ਨੇ ਲੇਟ ਤੇ ਅੱਜ ਸੌਣ ਨੂੰ, ਤੇ ਮੈਂ ਫਿਰ ਉਹਦੇ ਕਰਕੇ ਹੀ ਲੇਟ ਹੋ ਗਈ।
ਹੂੰ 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 ਹਲੇ ਬਾਕੀ ਖੜੀਆਂ ਵਿਚਾਰੀਆਂ ਵੇਟ ਕਰ ਰਹੀਆਂ। ਇੱਕ ਉਹ ਖੜੀ ਹੈ, ਇੱਕ ਇੱਧਰ ਹੈ, ਇੱਕ ਉਹ ਪਰੇ ਖੜੀ ਗੇਟ ਕੋਲ।
ਟਾਈਮ ਤਾਂ ਮੇਰਾ ਫਿਕਸ ਹੈ ਮੈਂ ਚੋਣ ਦਾ
ਚਾਰ ਵਜੇ ਸਵੇਰੇ ਵੀ ਚਾਰ ਵਜੇ ਆਓ ਮਾਤਾ ਦੇ ਫੋਨ ਕਰਕੇ, ਸਵੇਰੇ ਵੀ ਚਾਰ ਵਜੇ, ਸ਼ਾਮ ਨੂੰ ਵੀ ਚਾਰ ਵਜੇ।
ਚਾਰ ਵਜੇ, ਉਹ ਤਾਂ ਮੰਮੀ ਦੇ ਫੋਨ ਆਣੇ ਕਰਕੇ ਹੋ ਗਿਆ। ਹੂੰ ਹੂੰ
ਤੇ
ਇਹ ਇਹਨੂੰ ਮੈਂ ਕਿਹਾ ਸਭ ਤੋਂ ਪਹਿਲਾਂ ਇਹਨੂੰ ਚੋਲ, ਮੈਂ ਟਾਈਮ ਬਹੁਤ ਲਾਉਂਦੀ ਹੈ ਦੁੱਧ ਤਾਰਨ ਨੂੰ।
ਆਹੋ ਇਹੀ ਆ ਉਹ
ਪੰਦਰਾਂ ਵੀਹ ਮਿੰਟ ਲਾ ਦੇਣੇ ਨੇ ਦੁੱਧ ਤਾਰਨ ਨੂੰ, ਟਾਈਮ ਲਾਉਂਦੀ ਹੈ ਦੁੱਧ ਨੂੰ।
ਜਿਹੜੀ ਹੁਣ ਲਿਆਂਦੀ ਤੀ ਉਹੀ ਆ ਇਹ।
ਹੂੰ ਹੂੰ ਟਾਈਮ ਲਾ ਦਿੰਦੀ ਹੈ।
ਉਹ ਇਹਨਾਂ ਦਾ ਵੀ ਅਲੱਗ-ਅਲੱਗ ਹਿਸਾਬ ਕਿਤਾਬ ਹੈ ਯਾਰ। ਜਾਂ ਫਿਰ ਦੂਜੀਆਂ ਨੂੰ ਚੋਲੇ ਕਰ ਪਹਿਲਾਂ ਜਿਹੜੀਆਂ ਜਲਦੀ ਤਾਰਦੀਆਂ, ਜਾਨੂੰ ਇਹ ਵੀ ਵੇਟ ਜੀ ਕਰਕੇ।
ਚੱਲ ਕੋਈ ਨਾ, ਅੱਜ ਅੰਕਲ ਉਹਨਾਂ ਨੇ ਵੀ ਨਹੀਂ ਤਾਂ ਆਉਣਾ ਦੁੱਧ ਲੈਣਾ, ਉਹ ਕਹਿੰਦੇ ਅਸੀਂ ਵਿਆਹ ਨੂੰ ਗਏ ਹੋਏ ਆ, ਵੀ ਸਵੇਰੇ ਲੈ ਕੇ ਜਾਵਾਂਗੇ ਵੀ ਤੁਸੀਂ ਰੱਖ।
ਅੱਛਾ, ਆਂਟੀ ਤਾਂ ਆਉਂਗੇ ਫਿਰ ਸ਼ਾਮ ਨੂੰ।
ਆਂਟੀ ਨੇ ਆਉਣਾ। ਹਾਂ, ਤੇ ਮੈਂ ਕਿਹਾ ਚੱਲ ਕੋਈ ਨਾ, ਹਜੇ ਤਾਂ ਕਾਹਲੀ ਵੀ ਨਹੀਂ ਸੀ, ਕੋਈ ਨਾ ਦਸ ਮਿੰਟ ਲੇਟ ਵੀ ਹੋ ਜੂਗੀ, ਕੋਈ ਚੱਕਰ ਨਹੀਂ।
ਠੀਕ ਹੈ। ਮੈਂ ਤਾਂ ਆਪ ਯਾਰ ਹਲੇ ਉੱਧਰ ਆ ਹੁਣ ਰੋਪੜ ਦਾ ਨਿਬੇੜ ਕੇ ਆਇਆ, ਕੱਪੜੇ ਕੁੱਪੜੇ ਜਿਹੜਾ ਸ਼ੂਜ਼ ਵਗੈਰਾ ਲੈਣੇ ਤੇ ਵਿਆਹ ਵਾਸਤੇ।
ਹੂੰ
ਹਲੇ ਕੱਖ ਲੈ ਕੇ ਆਉਣੇ ਆ ਵੱਢ ਕੇ, ਕੱਖ ਭੋਰਾ ਨਹੀਂ ਹੈਗੇ ਮਸ਼ੀਨ ਕੋਲ।
ਧੁੱਪ ਦੇਖ ਕਿੰਨੀ ਹੈ ਹੁਣ, ਕਿੱਡਾ ਦਿਨ ਲੱਗ ਰਿਹਾ ਆ, ਅੱਧੇ ਘੰਟੇ ਤੱਕ ਦੇਖੀ ਦਿਨ ਮਿੰਟਾਂ ਸਕਿੰਟਾਂ 'ਚ ਛਿਪ ਜਾਣਾ।
ਉਹ ਤਾਂ ਹੈਗਾ ਹੀ ਆ, ਸਾਢੇ ਕੁ ਪੰਜ ਵਜੇ ਤੇ ਬਾਅਦ ਸਕਿੰਟਾਂ 'ਚ ਭੱਜਦਾ ਦਿਨ, ਸਕਿੰਟਾਂ 'ਚ।
ਹੂੰ ਸਾਢੇ ਪੰਜ। ਹੂੰ, ਹੁਣ ਤਾਂ ਫਿਰ ਵੀ ਬਹੁਤ ਬੜਾ ਲੱਗ ਰਿਹਾ।
ਹੂੰ
ਆਪਾਂ ਚੱਲੇ ਆਂ ਜੀ ਮਨਦੀਪ ਕੋਲ। ਮਨਦੀਪ ਵੱਢ ਰਹੇ ਆ ਕੱਖ ਖੇਤ 'ਚ, ਤੇ ਮਨਦੀਪ ਲੱਗੇ ਹੋਏ ਆ ਕੱਖ ਵੱਢਣ। ਆ ਦੇਖੋ ਜੀ, ਬਾਜ ਦੇ ਨਾਲ ਖੇਲ ਰਹੇ ਆ ਬੱਚੇ, ਕੁੜੀਆਂ ਆਈਆਂ ਹੋਈਆਂ ਖੇਲਣ। ਟੋਬੇ ਤੇ ਇੱਧਰਲੀ ਸਾਈਡ ਆ ਜਾਓ, ਇੱਧਰਲੀ ਸਾਈਡ ਆ ਜਾਓ ਟੋਬੇ ਤੋਂ।
ਉਹਦਾ ਲੱਗਿਆ ਵਾ ਤਾਂ ਬਾਜ ਤਾਂ ਇੱਥੇ ਖੜ ਕੇ ਲੱਗਿਆ ਵਾ ਸ਼ੁਰੂ ਕਰਨ ਜਾਂ ਕਿਸ਼ਤੀ ਛੱਡਣ ਤੋਂ ਫੇਰ ਮੈਂ।
ਬਾਜ ਨੂੰ ਕਹਿ ਵੀ ਇੱਧਰ ਉੱਧਰ ਸੌ ਕੁਛ ਹੋਏ ਕਰਦਾ ਏ ਕਵਾੜ 'ਚ, ਕੁਛ ਨੀ ਉਹਨਾਂ ਦਾ ਨਹੀਂ ਹੈ ਇੱਧਰ।
ਉਹ ਨਹੀਂ, ਉਹ ਕੁੜੀਆਂ ਵੀ ਤਾਂ ਨਾਲੇ ਆਇਆ। ਉਹ ਕੁਛ ਨਹੀਂ ਹੈਗਾ ਯਾਰ, ਦੋ ਚਾਰ ਮਿੰਟ ਖੇਡ ਲੈਣ ਦੇ, ਮੈਂ ਚੱਲਿਆ ਲੈ ਕੇ ਉਹਨੂੰ। ਠੀਕ ਹੈ, ਜਿੰਨੇ ਕੁ ਵੱਧ ਹੋਏ ਇਹਨਾਂ ਨੂੰ ਲੱਦ ਕੇ ਦੇਖਦਾ, ਫਿਰ ਦੇਖਦਾ ਵੀ ਕਿਆ ਕੰਡੀਸ਼ਨ ਹੈ।
ਵੱਢ ਹੋ ਕੇ ਕੱਖ ਕਿੰਨੇ ਕੁ ਰਹਿੰਦੇ ਆ? ਹਾਂ,
ਹੁਣ ਜੋਗੇ ਤਾਂ ਹੋਲੇ ਭਲਾ।
ਥੋੜੇ ਜਿਹੇ ਹੋਰ ਵੱਢ ਲੈਣੇ ਤੇ ਹੁਣ।
ਰਿੰਕੂ, ਓ ਰਿੰਕੂ, ਇੱਧਰ ਆ ਜਾਓ, ਇੱਧਰ ਆ ਜਾਓ ਉਰੇ।
ਹਾਂਜੀ, ਅੱਜ ਦੀ ਵੀਡੀਓ ਇੱਥੇ ਤੱਕ ਜੀ, ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ।